ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਪਹਿਲਾਂ ਆਪਾਂ ਤੁਹਾਡੇ ਨਾਮ ਬੋਲਦੇ ਹਾਂ ਤੇ ਫਿਰ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਤੇ ਹਾਂਜੀ, ਪ੍ਰੀਤ ਸਿੰਘ ਦੀ ਆਈਡੀ ਤੋਂ ਪਟਿਆਲੇ ਵਾਲਿਆਂ ਦਾ ਮੈਸੇਜ ਆਇਆ ਆਪਾਂ ਨੂੰ। ਉਹਨਾਂ ਦੀਦੀ ਕੀ ਹੁੰਦਾ ਹੈ ਕਿ ਜਿਵੇਂ ਆਪਾਂ ਕਹਿ ਦਿੰਦੇ ਨਾ ਕਿ ਅੱਡੋ ਅੱਡ ਸਕਿਨ ਦਾ ਹਿਸਾਬ ਹੁੰਦਾ, ਕਈਆਂ ਦਾ ਸਰਦੀਆਂ ਦੇ ਵਿੱਚ ਰੰਗ ਕਾਲਾ ਹੋ ਜਾਂਦਾ ਤੇ ਕਈਆਂ ਦਾ ਗਰਮੀ ਦੇ ਵਿੱਚ ਹੋ ਜਾਂਦਾ। ਉਹਦੀ ਆਪਾਂ ਨੂੰ ਉਹ ਸਕਿਨ ਹੁੰਦੀ, ਉਹ ਤਾਂ ਇੱਕ ਕੁਦਰਤੀ ਸਕਿਨ ਹੁੰਦੀ ਆਪਣੀ। ਜਿੱਦਾਂ ਕਿ ਮੇਰਾ ਵੀ ਥੋੜਾ ਜਿਹਾ ਫਰਕ ਪੈ ਜਾਂਦਾ, ਸਰਦੀਆਂ ਦੇ ਵਿੱਚ ਆ ਕੇ ਮੇਰਾ ਰੰਗ ਕਾਲਾ ਹੋ ਜਾਂਦਾ, ਗਰਮੀ 'ਚ ਆ ਕੇ ਸਾਫ਼ ਹੋ ਜਾਂਦਾ। ਉਹ ਅਲੱਗ-ਅਲੱਗ ਆਪੋ ਆਪਣੀ ਸਕਿਨ ਦਾ ਹਿਸਾਬ ਹੁੰਦਾ ਏ। ਤੇ ਬਾਕੀ ਕੋਈ ਗੱਲ ਨਹੀਂ, ਤੁਸੀਂ ਲਗਾਉਂਦੇ ਰਹੋ ਬੇਸਣ, ਮੁਲਤਾਨੀ ਮਿੱਟੀ, ਤੁਹਾਡੇ ਛਾਈਆਂ ਵੀ ਠੀਕ ਹੋ ਜਾਣਗੀਆਂ, ਠੀਕ ਹੈ। ਤੇ ਇਹ ਹੁੰਦਾ ਹੈ ਕਿ ਆਪਾਂ ਨੂੰ ਥੋੜਾ ਵੇਟ ਕਰਨੀ ਪੈਂਦੀ ਹੈ, ਕਿਉਂਕਿ ਇਹ ਵਾਲੀਆਂ ਚੀਜ਼ਾਂ ਜਿਹੜੀਆਂ ਹੌਲੀ ਹੌਲੀ ਅੰਦਰੋਂ ਆਪਣੀ ਜੋ ਵੀ ਪ੍ਰੋਬਲਮ ਆ ਅੰਦਰੋਂ ਲਿਆ ਕੇ ਠੀਕ ਕਰਨੀ ਹੈ ਉਹਨਾਂ ਨੇ ਹੌਲੀ। ਇਹ ਨਹੀਂ ਕਿ ਆਪਾਂ ਉੱਪਰੋਂ ਕੋਈ ਚੀਜ਼ ਲਗਾ ਲਈ ਆ ਤੇ ਉਸੇ ਟਾਈਮ ਮਤਲਬ ਠੀਕ ਹੋ ਜਾਵੇ, ਉਹ ਫਿਰ ਅੰਦਰੋਂ ਤਾਂ ਜੜ੍ਹ ਤੋਂ ਉਹਦੀ ਖਤਮ ਨਹੀਂ ਹੁੰਦੀ। ਉਹ ਤਾਂ ਜਿੰਨੀ ਦੇਰ ਆਪਾਂ ਚੀਜ਼ ਵਰਤਾਂਗੇ ਉਨੀ ਦੇਰ ਹੀ ਆ। ਤੇ ਇਹ ਵਾਲੀਆਂ ਚੀਜ਼ਾਂ ਜਿਹੜੀਆਂ ਆਪਣੇ ਜੜ੍ਹੋਂ ਖਤਮ ਕਰਦੀਆਂ ਇਹ ਬਿਮਾਰੀ ਨੂੰ। ਤੇ ਤੁਸੀਂ ਲਗਾਉਂਦੇ ਰਹੋ, ਕੋਈ ਗੱਲ ਨਹੀਂ, ਠੀਕ ਹੋ ਜਾਣਗੀਆਂ ਤੁਹਾਡੀਆਂ ਛਾਈਆਂ ਵੀ। ਜਸਵਿੰਦਰ ਕੌਰ ਮਾਲਪੁਰ ਤੋਂ ਬਹੁਤ ਬਹੁਤ ਧੰਨਵਾਦ ਜੀ। ਤੇ ਗੋਨਿਆਣੀ ਮੰਡੀ ਤੋਂ ਆਪਾਂ ਨੂੰ ਗੋਨਿਆਣੇ ਤੋਂ ਮੈਸੇਜ ਆਇਆ ਏ, ਏਕਮ ਏਕਮ ਸਿੰਘ ਦੀ ਆਈਡੀ ਤੋਂ। ਬਹੁਤ ਬਹੁਤ ਧੰਨਵਾਦ ਜੀ। ਗੋਨਿਆਣਾ ਮੰਡੀ ਵਾਲਾ ਹੈ ਤੁਹਾਡਾ ਕਿ ਇੱਕ ਗੋਨਿਆਣਾ ਮੈਨੂੰ ਲੱਗਦਾ ਪਿੰਡ ਵੀ ਹੈਗਾ ਏ, ਇੱਕ ਗੋਨਿਆਣਾ ਮੰਡੀ ਆ। ਤੁਸੀਂ ਦੱਸਿਓ ਚੰਗੀ ਤਰ੍ਹਾਂ ਲਿਖ ਕੇ। ਬਹੁਤ ਬਹੁਤ ਧੰਨਵਾਦ ਜੀ ਕਮੈਂਟ ਕਰਨ ਵਾਸਤੇ। ਸਵਰਨਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਨਾਜ਼ੀਆ ਖਾਨ, ਬਹੁਤ ਬਹੁਤ ਧੰਨਵਾਦ ਜੀ। ਤੇ ਖੁਸ਼ ਖੁਸ਼ ਢਿੱਲੋਂ ਫਰੋਮ ਮੌੜ ਮੰਡੀ। ਤੇ ਬਹੁਤ ਬੁਰਾ ਹੋਇਆ ਜੀ ਤੁਹਾਡੀ ਜਠਾਣੀ ਵਾਲਾ, ਹਨਾ। ਤੇ ਬਾਕੀ ਜੋ ਪ੍ਰਮਾਤਮਾ ਨੂੰ ਚੰਗਾ ਲੱਗਦਾ ਉਹਦੇ ਅੱਗੇ ਆਪਣਾ ਵੱਸ ਨਹੀਂ ਚੱਲਦਾ, ਪਰ ਬਹੁਤ ਮਾੜਾ ਹੋਇਆ ਜੀ। ਦੱਸਿਓ ਬੱਚੇ ਕਿਵੇਂ ਵਿਆਹੇ ਆ ਜਾਂ ਕਿੱਡੇ ਕਿੱਡੇ ਆ। ਤੇ ਬਹੁਤ ਦੁੱਖ ਹੋਇਆ ਜੀ ਮੈਸੇਜ ਤੁਹਾਡਾ ਦੇਖ ਕੇ, ਬਹੁਤ ਮਾੜਾ ਹੋਇਆ ਜੀ। ਏਕਮਜੀਤ ਐਂਡ ਵੀਰਪਾਲ ਗੋਨਿਆਣੇ ਤੋਂ ਧੰਨਵਾਦ ਜੀ ਬਹੁਤ ਬਹੁਤ।
ਆਰਵ ਦੀਪ, ਬਹੁਤ ਬਹੁਤ ਧੰਨਵਾਦ ਜੀ। ਨਿੰਦਰ, ਬਹੁਤ ਬਹੁਤ ਧੰਨਵਾਦ ਜੀ। ਗੁਰਨੂਰ ਸਿੰਘ, ਬਹੁਤ ਬਹੁਤ ਧੰਨਵਾਦ ਜੀ। ਵੀਰਪਾਲ ਕੌਰ ਬਠਿੰਡੇ ਤੋਂ, ਬਹੁਤ ਬਹੁਤ ਧੰਨਵਾਦ ਜੀ। ਸਵਰਨ ਕੌਰ ਫਿਰੋਜ਼ਪੁਰ ਤੋਂ, ਬਹੁਤ ਬਹੁਤ ਧੰਨਵਾਦ ਜੀ। ਵੀਰਪਾਲ ਕੌਰ ਬਰਨਾਲੇ ਤੋਂ, ਬਹੁਤ ਬਹੁਤ ਧੰਨਵਾਦ ਜੀ। ਛਾਪੇ ਪਿੰਡ, ਬਹੁਤ ਬਹੁਤ ਧੰਨਵਾਦ ਜੀ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਇੰਨੇ ਕੁ ਜਿਹੜੇ ਆਪਾਂ ਨੂੰ ਕਮੈਂਟ ਆਏ, ਤੁਸੀਂ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਜੀ। ਆਪਾਂ ਤੁਹਾਡੇ ਸਾਰਿਆਂ ਦੇ ਨਾਮ ਬੋਲਦੇ ਹਾਂ, ਤੁਹਾਨੂੰ ਪਤਾ ਹੀ ਆ, ਪਹਿਲਾਂ ਆਪਾਂ ਤੁਹਾਡੇ ਨਾਮ ਹੀ ਬੋਲਦੇ ਹਾਂ। ਤੇ ਅੱਜ ਆਪਾਂ ਤੁਹਾਡੇ ਜਿਵੇਂ ਫਾਈਨ ਲਾਈਨ ਹੋ ਗਈ ਹਨਾ, ਰਿੰਕਲ ਪੈ ਗਏ ਜ਼ਿਆਦਾਤਰ, ਇਹ ਟੈਨਸ਼ਨ। ਅੱਜ ਮੈਂ ਕਿਸੇ ਫਰੈਂਡ ਕੋਲੇ ਗਈ ਸੀ ਤੇ ਉਹ ਵੀ ਮੈਨੂੰ ਕਹਿ ਰਹੀ ਸੀ, ਕਹਿੰਦੀ ਦੀਦੀ ਮੇਰੇ ਨਾ ਇਦਾਂ ਵੀ ਮਤਲਬ ਸਕਿਨ ਬਹੁਤ ਜ਼ਿਆਦਾ ਲੂਜ਼ ਹੋ ਰਹੀ ਆ। ਤੇ ਆਪਾਂ ਜਦੋਂ ਦੇਖਦੇ ਹਾਂ ਅੱਜ ਕੱਲ ਤੀਹ ਕ੍ਰਾਸ ਕੀਤਾ ਨਹੀਂ ਤੇ ਆਪਣੀ ਸਕਿਨ ਲੂਜ਼ ਹੋਈ ਨਹੀਂ। ਆਪਣੀਆਂ ਪਤਾ ਨਹੀਂ ਖਾਣ ਪੀਣ ਦੀਆਂ ਚੀਜ਼ਾਂ ਇਹੋ ਜਿਹੀਆਂ ਏ ਜਾਂ ਕੁਛ ਟੈਨਸ਼ਨਾਂ ਬਹੁਤ ਬਹੁਤ ਜ਼ਿਆਦਾ ਏ ਅੱਜ ਦੇ ਟਾਈਮ ਦੇ ਵਿੱਚ। ਪਹਿਲਾਂ ਜਿਵੇਂ ਟਾਈਮ ਹੁੰਦੇ ਸੀਗੇ ਕਿ ਲੋਕ ਨਾ ਇੰਨੀ ਟੈਨਸ਼ਨ ਨਹੀਂ ਸੀ ਲੈਂਦੇ, ਕਿਉਂਕਿ ਉਦੋਂ ਸਿੰਪਲ ਜਿਹੀ ਲਾਈਫ ਜਿਉਂਦੇ ਸੀ ਲੋਕ। ਤੇ ਅੱਜ ਕੱਲ ਆਪਾਂ ਆਪਣੇ ਆਪ ਹੀ ਟੈਨਸ਼ਨਾਂ ਛੇੜ ਰੱਖੀਆਂ ਨਾ। ਆਪਾਂ ਨੂੰ ਹੁੰਦਾ ਹਾਏ ਉਹਨਾਂ ਦੇ ਘਰੇ ਇਹ ਵੀ ਆ, ਉਹਨਾਂ ਦੇ ਆ ਵੀ ਆ, ਤੇ ਆਪਣੇ ਵੀ ਐ ਹੋ ਜੇ, ਆਪਾਂ ਵੀ ਆਹ ਕਰ ਲਈਏ, ਉਹ ਕੰਮ ਕਰ ਲਈਏ, ਆਹ ਕਰ ਲਈਏ। ਹੁਣ ਆਪਾਂ ਨੂੰ ਹਰ ਕਿਸੇ ਨੂੰ, ਮੈਨੂੰ ਵੀ ਐਂ ਰਹਿੰਦਾ ਏ, ਇਹ ਨਹੀਂ ਕਿ ਮੈਨੂੰ ਨਹੀਂ, ਹਰ ਕਿਸੇ ਨੂੰ ਇਹ ਰਹਿੰਦਾ। ਆਪਣੀ ਅੱਜ ਕੱਲ ਥਿੰਕਿੰਗ ਹੀ ਇਹ ਬਣ ਗਈ ਹੈ ਹਰ ਕਿਸੇ ਦੀ। ਬੱਚੇ, ਛੋਟੇ ਛੋਟੇ ਬੱਚੇ ਹੀ ਦੇਖ ਲਓ, ਉਹ ਵੀ ਕਹਿਣਗੇ ਕਿ ਉਹਨਾਂ ਦੇ ਘਰੇ ਆਹ ਚੀਜ਼ ਆਪਾਂ ਵੀ ਲੈ ਕੇ ਆਈਏ। ਜਿਵੇਂ ਨਹੀਂ ਕਹਿ ਦਿੰਦੇ ਸਿਆਣੇ ਕਿ ਹਵਾ ਚੱਲ ਪਈ ਇੱਕ, ਬਸ ਇਦਾਂ ਦੀ ਸੋਚ ਬਣ ਗਈ ਆਪਣੀ ਸਾਰਿਆਂ ਦੀ, ਤੇ ਆਪਾਂ ਨੂੰ ਟੈਨਸ਼ਨ ਆਪਣੇ ਆਪ ਹੀ ਆਈ ਜਾਂਦੀਆਂ ਰਹਿੰਦੀਆਂ। ਪਹਿਲਾਂ ਵਾਲੇ ਸਮਿਆਂ ਦੇ ਵਿੱਚ ਨਾ ਲੋਕ ਸਿੰਪਲ ਜਿਹੀ ਲਾਈਫ ਜਿਉਂਦੇ ਸੀਗੇ, ਉਹ ਬਿਲਕੁਲ ਨਹੀਂ ਸੀ ਦੇਖਦੇ। ਉਦੋਂ ਦੇਖ ਲਓ ਜੀ, ਅੱਜ ਕੱਲ ਹੁਣ ਹਨਾ ਘਰ ਬਣਾ ਲਈਏ, ਆਹ ਕਰ ਲਈਏ, ਵਾਹ ਕਰ ਲਈਏ। ਉਦੋਂ ਸਿੰਪਲ ਜਿਹੇ ਘਰ ਦੇ ਵਿੱਚ ਰਹੀ ਜਾਂਦੇ ਸੀ ਪਿਆਰ ਦੇ ਨਾਲ, ਕੋਈ ਬਿਲਕੁਲ ਕੋਈ ਪਰਵਾਹ ਨਹੀਂ ਸੀ ਹੁੰਦੀ ਕਿਸੇ ਚੀਜ਼ ਦੀ ਵੀ। ਤੇ ਅੱਜ ਦਾ ਟਾਈਮ ਜਿਹੜਾ ਆਪਣਾ ਭਾਜ ਦੌੜ ਵਾਲੀ ਜ਼ਿੰਦਗੀ ਲੱਗੀ ਹੋਈ ਆ ਤੇ ਟੈਨਸ਼ਨਾਂ ਬਹੁਤ ਜ਼ਿਆਦਾ ਏ, ਉਹਦੇ ਕਰਕੇ ਇੱਕ ਆਪਾਂ ਨੂੰ ਰੇਹਾਂ ਸਪਰੇਆਂ ਬਹੁਤ ਜ਼ਿਆਦਾ ਹੋ ਗਈਆਂ, ਖਾਣ ਪੀਣ ਵੀ ਖਰਾਬ ਹੋ ਗਿਆ ਨਾ ਸਾਰਾ, ਤੇ ਉਹਦੇ ਕਰਕੇ ਸਕਿਨ ਤੇ ਬਹੁਤ ਜ਼ਿਆਦਾ ਇਫੈਕਟ ਪੈ ਰਿਹਾ ਏ। ਤੇ ਚਲੋ ਜੀ, ਆਪਾਂ ਦੱਸਦੇ ਹਾਂ ਤੁਹਾਨੂੰ ਇੱਕ ਸਿੰਪਲ ਜਿਹੀ ਤੇ ਨੈਚੁਰਲ ਚੀਜ਼ਾਂ ਦੇ ਨਾਲ ਇੱਕ ਰੈਮੇਡੀ ਆ ਕਿ ਤੁਹਾਡੇ ਜਿਹੜੇ ਫਾਈਨ ਲਾਈਨ, ਰਿੰਕਲ ਵਗੈਰਾ ਸਭ ਖਤਮ ਹੋ ਜਾਣਗੇ। ਤੁਸੀਂ ਇਹਨੂੰ ਬਣਾ ਕੇ ਰੱਖ ਲੈਣਾ, ਇੱਕ ਨਾਈਟ ਮਾਸਕ ਹੀ ਆਪਾਂ ਇਹਨੂੰ ਕਵਾਂਗੇ ਕਿ ਤੁਸੀਂ ਰਾਤ ਨੂੰ ਲਗਾਉਣਾ ਹੈ। ਪਹਿਲਾਂ ਤਾਂ ਆਪਾਂ ਇਹਨੂੰ ਲੈ ਲੈਣਾ, ਆਪਾਂ ਕੌਲੀ ਲੈ ਲਈ ਆਪਾਂ।
ਤੇ ਆਹ ਹੈਗੀ ਆ ਗ੍ਰਿਸਲੀਨ, ਆ ਦੇਖੋ ਜੀ, ਇਹ ਗ੍ਰੀਸਲੀਨ ਬਹੁਤ ਵਧੀਆ ਚੀਜ਼ ਆ, ਆਪਣੇ ਸਕਿਨ ਵਾਸਤੇ ਬਹੁਤ ਜ਼ਿਆਦਾ ਵਧੀਆ ਹੈ। ਆਪਣੇ ਮੋਇਸਚਰਾਈਜ਼ ਵੀ ਆਪਾਂ ਨੈਚੁਰਲ ਜਿਹੜਾ ਮੋਇਸਚਰਾਈਜ਼ਰ ਮਿਲ ਜਾਂਦਾ ਇਹਦੇ ਵਿੱਚੋਂ। ਤੇ ਆਪਾਂ ਇੱਕ ਚਮਚਾ ਪਾ ਲਿਆ ਹੈ ਗ੍ਰਿਸਲੀਨ ਦਾ। ਤੇ ਹੁਣ ਆਪਾਂ ਇਹਦੇ ਵਿੱਚ ਪਾਉਣੇ ਆ ਲੌਂਗ। ਦੇਖੋ ਜੀ, ਲੌਂਗ ਬਹੁਤ ਵਧੀਆ ਚੀਜ਼ ਆ, ਬਹੁਤ ਹੀ ਵਧੀਆ ਚੀਜ਼ ਆ। ਸਕਿਨ ਆਪਣੀ ਗਲਾਸ ਵਰਗੀ ਸਕਿਨ ਹੋ ਜੂਗੀ। ਆਪਾਂ ਇਹਦੇ ਵਿੱਚ ਨਾ ਬਸ ਤਿੰਨ ਚਾਰ ਲੌਂਗ ਪਾ ਦੇਣੇ। ਜੇ ਤੁਸੀਂ ਵੱਧ ਬਣਾ ਕੇ ਰੱਖਣੀ, ਤੁਸੀਂ ਵੱਧ ਵੀ ਪਾ ਸਕਦੇ ਹੋ, ਆਪਣੇ ਹਿਸਾਬ ਨਾਲ ਤੁਸੀਂ ਮਤਲਬ ਵਧਾ ਸਕਦੇ ਹੋ। ਤੇ ਹੁਣ ਆਪਾਂ ਇਹਦੇ ਵਿੱਚ ਪਾ ਲੈਣਾ ਗੁਲਾਬ ਜਲ, ਇੱਕ ਚਮਚਾ ਹੀ ਆਪਾਂ ਗੁਲਾਬ ਜਲ ਦਾ ਪਾਤਾ, ਇੱਕ ਚਮਚਾ ਗ੍ਰੀਸਲੀਨ ਦਾ ਪਾਤਾ। ਹੁਣ ਆਪਾਂ ਐਲੋਵੀਰਾ ਜੈਲ, ਇੱਕ ਚਮਚਾ ਹੀ ਆਪਾਂ ਐਲੋਵੀਰਾ ਜੈਲ ਦਾ ਪਾਤਾ। ਇਹਨੂੰ ਆਪਾਂ ਚੰਗੀ ਤਰ੍ਹਾਂ ਕਰ ਲੈਣਾ ਮਿਕਸ। ਚੰਗੀ ਤਰ੍ਹਾਂ ਇਹਨੂੰ ਆਪਾਂ ਇਦਾਂ ਮਿਕਸ ਕਰਕੇ ਤੇ ਢੱਕ ਕੇ ਉੱਪਰੋਂ ਰੱਖ ਲੈਣਾ। ਤੇ ਬਾਅਦ ਵਿੱਚ ਆਪਾਂ ਦੂਸਰੇ ਦਿਨ ਇਹਨੂੰ ਕਿਸੇ ਡੱਬੀ ਦੇ ਵਿੱਚ ਕੱਢ ਕੇ ਢੱਕਣ ਵਾਲੀ ਦੇ ਆਪਣੇ ਜਿੱਥੇ ਆਪਾਂ ਸੌਂਦੇ ਆ ਨਾ, ਤੁਸੀਂ ਉੱਥੇ ਰੱਖ ਲਿਓ, ਜਾਂ ਤੁਸੀਂ ਜਿੱਥੇ ਆਪਣਾ ਮੂੰਹ ਵਗੈਰਾ ਧੋਂਦੇ ਹੋ ਵਾਸ਼ ਬੇਸਿਨ ਤੇ ਉੱਥੇ ਰੱਖ ਲਿਓ। ਤੇ ਜਦੋਂ ਹੀ ਤੁਸੀਂ ਆਪਣਾ ਚੰਗੀ ਤਰ੍ਹਾਂ ਫੇਸ ਨੂੰ ਧੋ ਲਿਆ, ਤੁਸੀਂ ਸੌਣ ਜਾਣਾ, ਤੁਸੀਂ ਮਾੜਾ ਜਿਹਾ ਹੱਥ ਤੇ ਪਾਇਓ ਤੇ ਇਹਨੂੰ ਲਗਾ ਕੇ ਚੰਗੀ ਤਰ੍ਹਾਂ ਆਪਣੇ ਫੇਸ ਦੀ ਮਸਾਜ ਕਰ ਲਿਓ, ਠੀਕ ਹੈ ਨਾ। ਬਹੁਤ ਵਧੀਆ ਤੁਹਾਡੀ ਥੋੜੇ ਜਿਹੇ ਦਿਨਾਂ ਦੇ ਵਿੱਚ ਤੁਹਾਨੂੰ ਲੱਗੂਗਾ ਕਿ ਸਕਿਨ ਬਹੁਤ ਵਧੀਆ ਹੋ ਰਹੀ ਆ। ਜਦੋਂ ਆਪਣੀ ਸਕਿਨ ਦੇ ਉੱਪਰ ਨਾ, ਮੈਂ ਪਹਿਲਾਂ ਵੀ ਕਈ ਵੀਡੀਓ ਦੇ ਵਿੱਚ ਦੱਸਿਆ ਹੈ ਕਿ ਜਦੋਂ ਆਪਾਂ ਨੂੰ ਹੋ ਜਾਂਦਾ ਨਾ ਕਿ ਸਕਿਨ ਆਪਣੀ ਡਰਾਈ ਹੋ ਜਾਂਦੀ ਹੈ, ਫੇਸ ਦੀ ਸਕਿਨ ਡਰਾਈ ਹੋ ਜਾਂਦੀ, ਉਹ ਇਕੱਠੀ ਹੋਣ ਲੱਗ ਜਾਂਦੀ ਹੈ, ਉਦੋਂ ਆਪਣੇ ਰਿੰਕਲ ਪੈਣੇ, ਝੁਰੜੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ। ਤੇ ਇੱਥੇ ਮੱਥੇ ਦੇ ਵਿੱਚ ਇੱਥੇ ਹੋ ਗਈਆਂ, ਇੱਥੇ ਹੋ ਗਈਆਂ, ਮਤਲਬ ਆਹ ਜਿਹੜੀ ਸਕਿਨ ਆ ਲਟਕਣ ਲੱਗ ਜਾਂਦੀ ਥੱਲੇ ਨੂੰ, ਤੇ ਉਹਦੇ ਇਸੇ ਕਰਕੇ ਹੋ ਜਾਂਦਾ ਹੈ। ਤੇ ਤੁਸੀਂ ਜੇ ਤੁਹਾਡੀ ਸਕਿਨ ਨੂੰ ਵਧੀਆ ਮੋਇਸਚਰਾਈਜ਼ ਦਿੰਦੇ ਰਹੋਗੇ ਟਾਈਮ ਟਾਈਮ ਤੇ, ਜਿਵੇਂ ਆਪਾਂ ਨੂੰ ਖਾਣੇ ਦੀ ਲੋੜ ਹੁੰਦੀ ਹੈ ਡੇਲੀ, ਆਪਾਂ ਕਹਿੰਦੇ ਹਾਂ ਅਸੀਂ ਡੇਲੀ ਖਾਣਾ ਖਾਣਾ, ਬਦਲਵਾਂ ਹੀ ਖਾਣਾ ਹੈ, ਉਸੇ ਤਰੀਕੇ ਦੇ ਨਾਲ ਆਪਾਂ ਬਦਲਵੀਆਂ ਚੀਜ਼ਾਂ ਇਦਾਂ ਫੇਸ ਦੇ ਉੱਪਰ ਲਗਾਉਂਦੇ ਰਵਾਂਗੇ ਤੇ ਆਪਣੀ ਸਕਿਨ ਬਹੁਤ ਵਧੀਆ ਰਹੂਗੀ। ਤੇ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਮੈਨੂੰ ਕੋਈ ਕਹਿ ਦਿੰਦਾ ਨਾ ਕਿ ਹਾਏ ਦੀਦੀ ਤੁਹਾਡੀ ਸਕਿਨ ਵਧੀਆ ਪਈ ਆ।
ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਭੈਣਾਂ ਨੂੰ ਕਿੰਨਾ ਵਧੀਆ ਲੱਗਦਾ ਹਨਾ। ਜਿਹੜੀਆਂ ਭੈਣਾਂ ਮੈਨੂੰ ਦੇਖਦੀਆਂ, ਉਹਨਾਂ ਨੂੰ ਪਤਾ ਹੈ ਕਿ ਸਾਰੀਆਂ ਭੈਣਾਂ ਦੇ ਵਾਸਤੇ ਇਹੀ ਹੁੰਦਾ, ਜਦੋਂ ਕੋਈ ਕਹੇ ਨਾ ਕਿ ਹਾਏ ਤੁਹਾਡੀ ਸਕਿਨ ਬਹੁਤ ਵਧੀਆ ਪਈ, ਤੁਸੀਂ ਕੀ ਲਗਾਉਂਦੇ ਹੋ, ਤੇ ਉਦੋਂ ਆਪਣਾ ਮਨ ਅੰਦਰੋਂ ਬਹੁਤ ਖੁਸ਼ ਹੁੰਦਾ ਹੈ ਕਿ ਹਾਏ ਸੱਚੀ ਵਧੀਆ ਪਈ ਹੈ। ਤੇ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ। ਮੈਨੂੰ ਬਹੁਤ ਜ਼ਿਆਦਾ ਭੈਣਾਂ ਕਹਿੰਦੀਆਂ ਇਦਾਂ, ਜਦੋਂ ਹੀ ਮੈਂ ਕਿਤੇ ਵੀ ਜਾਂਦੀ ਆ ਨਾ, ਤੇ ਮੈਨੂੰ ਕਹਿਣਗੀਆਂ ਵੀ ਕੀ ਲਗਾਉਂਦੇ ਤੁਸੀਂ, ਤੁਹਾਡਾ ਫੇਸ ਵਧੀਆ ਪਿਆ ਏ। ਤੇ ਚਲੋ ਵਾਹਿਗੁਰੂ ਦੀ ਕਿਰਪਾ ਦੇ ਨਾਲ ਆਪਾਂ ਨੈਚੁਰਲ ਜਿਹੀਆਂ ਚੀਜ਼ਾਂ ਏ। ਮੈਂ ਅੱਜ ਵੀ ਦੱਸੀ ਜਾਵਾਂ, ਫਰੈਂਡ ਕੋਲੇ ਗਈ ਸੀ ਤੇ ਮੈਂ ਕਹਿਣ ਲੱਗ ਗਈ, ਮੈਂ ਕਿਹਾ ਵੀ ਇਦਾਂ ਕਰਕੇ, ਕਹਿੰਦੇ ਵੀ ਤੁਸੀਂ ਸ਼ੁਰੂ ਤੋਂ ਹੀ ਇਦਾਂ ਕਦੇ? ਮੈਂ ਕਿਹਾ ਮੈਂ ਸ਼ੁਰੂ ਤੋਂ ਕਦੇ ਵੀ ਕੋਈ ਵੀ ਸਾਬਣ ਨਹੀਂ ਲਗਾਇਆ ਫੇਸ ਦੇ ਉੱਤੇ, ਕੁਝ ਫੇਸ ਵਾਸ਼ ਵਗੈਰਾ ਕੁਝ ਵੀ ਨਹੀਂ ਲਗਾਇਆ। ਤੇ ਮੈਂ ਕਿਹਾ ਮੇਰੀ ਮੰਮੀ ਮੈਨੂੰ ਸ਼ੁਰੂ ਤੋਂ ਕਹਿ ਦਿੰਦੇ ਹੁੰਦੇ ਸੀ ਨਾ ਵੀ ਜਾਂ ਤਾਂ ਬੇਸਣ ਲਾ ਲਓ ਦਹੀਂ ਦੇ ਵਿੱਚ ਪਾ ਕੇ ਤੇ ਜਾਂ ਗੁਲਾਬ ਜਲ, ਕਿਉਂਕਿ ਗੁਲਾਬ ਜਲ ਪਹਿਲਾਂ ਵੀ ਬਹੁਤ ਟਾਈਮ ਦਾ ਚੱਲਦਾ ਹੀ ਆ, ਗੁਲਾਬ ਜਲ ਤਾਂ ਪਹਿਲਾਂ ਵੀ ਮਿਲਦਾ ਸੀਗਾ। ਤੇ ਮੇਰੀ ਮੰਮੀ ਨੇ ਕਹਿਣਾ ਗੁਲਾਬ ਜਲ ਲਗਾ ਲਓ ਜਾਂ ਦਹੀਂ ਦੇ ਵਿੱਚ ਭੂਰਾ ਵੇਸਣ ਘੋਲ ਕੇ ਉਹ ਫੇਸ ਦੇ ਉੱਤੇ ਉਹਦੇ ਨਾਲ ਧੋ ਲਓ। ਜੇ ਫਿੰਸੀਆਂ ਹੋ ਜਾਣੀਆਂ ਮੰਨ ਲਓ, ਤੇ ਮੇਰੀ ਕਜ਼ਨ ਆ, ਉਹ ਉਹਨਾਂ ਨੇ ਮੈਨੂੰ ਕਹਿਣਾ ਲਿਆ, ਮੇਰੇ ਹੋ ਜਾਂਦੇ ਸੀ ਪਹਿਲਾਂ ਪਿੰਪਲ ਜੇ, ਜਦੋਂ ਆਪਾਂ ਨੂੰ ਪਤਾ ਹੀ ਆ ਨਾ, ਮਤਲਬ ਆਪਾਂ ਤੇਰਾਂ ਚੌਦਾਂ ਸਾਲਾਂ ਦੀ ਉਮਰ ਦੇ ਵਿੱਚ ਨਾ ਇੱਥੇ ਮੇਰੇ ਫੇਸ ਦੇ ਉੱਪਰ ਨਹੀਂ ਸੀ ਹੁੰਦੀਆਂ, ਮੱਥੇ ਤੇ ਨਾ ਬਰੀਕ ਬਰੀਕ ਪਿੱਤ ਜੀ ਹੋ ਜਾਂਦੀ। ਤੇ ਮੇਰੀ ਕਜ਼ਨ ਨੇ ਮੈਨੂੰ ਕਹਿਣਾ ਨਾ ਲਿਆ ਆਪਾਂ ਤੇਰੇ ਆਹ ਲਾ ਦਈਏ ਨਿੰਮ ਦੇ ਪੱਤੇ ਕੁੱਟ ਕੇ ਨਾ। ਤੇ ਉਹਦਾ ਮੈਨੂੰ ਯਾਦ ਅੱਜ ਵੀ, ਨਿੰਮ ਦੇ ਪੱਤੇ ਕੁੱਟ ਕੇ, ਤੇ ਹੁਣ ਤਾਂ ਆਪਾਂ ਨੂੰ ਪਤਾ ਲੱਗ ਗਿਆ, ਉਦੋਂ ਛੋਟੇ ਸੀਗੇ, ਨਹੀਂ ਪਤਾ ਸੀ ਕਿਸ ਤਰੀਕੇ ਨਾਲ ਲਗਾਉਣਾ। ਉਵੇਂ ਉਹਨੂੰ ਕੁੱਟ ਕੇ ਤੇ ਮੋਟੇ-ਮੋਟੇ ਜਿਹੇ ਪੱਤੇ ਤੇ ਉਹ ਸਾਰੇ ਐ ਫੇਸ ਦੇ ਉੱਪਰ ਲਗਾ ਲਈ। ਉਹ ਜਿਹੜਾ ਕਿਹੜਾ ਮੈਨੂੰ ਕਵੇ ਹਾਏ ਤੈਨੂੰ ਕੀ ਹੋ ਗਿਆ, ਤੇਰੇ ਕੀ ਲੱਗਿਆ, ਤੈਨੂੰ ਕੀ ਹੋ ਗਿਆ। ਤੇ ਉਹਦੇ ਨਾਲ ਨਾ ਬਹੁਤ ਜ਼ਿਆਦਾ ਮੇਰੇ ਫਿੰਸੀਆਂ ਨੂੰ ਆਰਾਮ ਆ ਗਿਆ, ਮੇਰੇ ਦੁਬਾਰਾ ਫਿੰਸੀਆਂ ਨਹੀਂ ਨਿਕਲੀਆਂ। ਤੇ ਮੈਂ ਉਦੋਂ ਦੀ ਇਹ ਗੱਲਾਂ ਸੋਚਦੀ ਹੁੰਦੀ ਸੀਗੀ ਕਿ ਹਾਏ ਇਸ ਚੀਜ਼ ਨਾਲ ਆਰਾਮ ਆ ਜਾਂਦਾ, ਨੈਚੁਰਲ ਜਿਹੀ ਚੀਜ਼ ਆ, ਇਸ ਨਾਲ ਵੀ ਆਰਾਮ ਆ ਜਾਂਦਾ ਹੈ। ਤੇ ਇੱਕ ਆਪਾਂ ਤੁਹਾਨੂੰ ਅੱਗੇ ਰੈਮੇਡੀ ਦੇਵਾਂਗੇ ਵਾਲਾਂ ਵਾਸਤੇ, ਜਿਨ੍ਹਾਂ ਨੇ ਵਾਲ ਵਧਾਉਣੇ ਆ, ਤੇ ਉਹ ਆਪਾਂ ਤੁਹਾਨੂੰ ਦੱਸਾਂਗੇ। ਜੇ ਤਾਂ ਆਪਣੇ ਕੋਲੇ ਮਤਲਬ ਹੋਏ ਹੀ ਉਹ ਚੀਜ਼ ਤੇ ਆਪਾਂ ਤੁਹਾਨੂੰ ਮਿਲ ਗਈ ਤਾਂ ਮੈਂ ਤੁਹਾਨੂੰ ਪ੍ਰੈਕਟੀਕਲ ਕਰਕੇ ਦਿਖਾ ਦੂੰਗੀ, ਜੇ ਮੈਨੂੰ ਨਾ ਮਿਲੀ ਤੇ ਫਿਰ ਤੁਸੀਂ ਮੈਂ ਤੁਹਾਨੂੰ ਬੋਲ ਕੇ ਦੱਸ ਦੂੰਗੀ। ਤੇ ਵਾਲ ਉਹਦੇ ਨਾਲ ਦਿਨਾਂ ਦੇ ਵਿੱਚ ਹੀ, ਜਿਹੜੀਆਂ ਬੱਚੀਆਂ ਕਹਿੰਦੀਆਂ ਅਸੀਂ ਵਾਲ ਲੰਬੇ ਕਰਨੇ ਆ, ਜਾਂ ਭੈਣਾਂ ਨੂੰ ਵੀ ਹੁੰਦਾ ਹਨਾ ਕਿ ਵਾਲ ਲੰਬੇ ਕਰਨੇ ਆ, ਤੇ ਦਿਨਾਂ ਦੇ ਵਿੱਚ ਤੁਹਾਡੇ ਵਾਲ ਲੰਬੇ ਹੋ ਜਾਣਗੇ। ਤੇ ਅੱਗੇ ਤੁਸੀਂ ਕਮੈਂਟ ਕਰਿਓ ਜੇ ਤੁਸੀਂ ਇਹ ਵਾਲੀ ਵੀਡੀਓ ਚਾਹੁੰਦੇ ਹੋ ਵਾਲਾਂ ਲੰਬਿਆਂ ਵਾਲੀ, ਤੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜ਼ਰੂਰ। ਤੇ ਠੀਕ ਹੈ ਜੀ, ਤੁਸੀਂ ਇਹ ਲਗਾ ਕੇ ਤੁਸੀਂ ਕੁਛ ਕੁ ਦਿਨ ਹੀ ਲਗਾਓਗੇ ਤੇ ਤੁਹਾਨੂੰ ਐਂ ਲੱਗੂਗਾ ਕਿ ਬਹੁਤ ਜ਼ਿਆਦਾ glow ਵੀ ਬਹੁਤ ਜ਼ਿਆਦਾ ਆਊਗਾ, ਬਹੁਤ ਇੱਕਦਮ ਚਿਹਰਾ ਤੁਹਾਡਾ ਚਮਕਣ ਲੱਗ ਜੂਗਾ, ਚਮਕ ਆਉਣ ਲੱਗ ਜੂਗੀ। ਹਰ ਕੋਈ ਪੁੱਛਿਆ ਕਰੂਗਾ ਤੁਹਾਡਾ ਚਿਹਰਾ ਚਮਕਦਾ ਬਹੁਤ ਆ। ਤੇ ਤੁਸੀਂ ਜ਼ਰੂਰ ਇਹ ਬਣਾ ਕੇ ਲਗਾਇਓ, ਕੋਈ ਔਖਾ ਨਹੀਂ ਜੀ, ਬਿਲਕੁਲ ਸੌਖਾ ਇਹ ਕੰਮ ਆ। ਆਪਾਂ ਤੁਹਾਨੂੰ ਪਤਾ ਹੀ ਆ, ਆਪਾਂ ਸੌਖੀਆਂ ਸੌਖੀਆਂ ਰੈਮੇਡੀਜ਼ ਤੁਹਾਡੇ ਨਾਲ ਸ਼ੇਅਰ ਕਰਦੇ ਆ ਕਿ ਭੈਣਾਂ ਨੂੰ ਕਿਤੇ ਵੀ ਬਾਹਰ ਜਾਣ ਦੀ ਜ਼ਰੂਰਤ ਨਾ ਪਵੇ, ਸਾਡੇ ਕੋਲ ਉਹ ਚੀਜ਼ ਹੈ ਨਹੀਂ। ਜਿਹੜੀਆਂ ਭੈਣਾਂ ਮੇਰੀਆਂ ਵੀਡੀਓ ਦੇਖਦੀਆਂ ਉਹਨਾਂ ਕੋਲ ਇਹ ਵਾਲਾ ਸਮਾਨ ਜ਼ਰੂਰ ਹੋਊਗਾ।
ਕੋਈ ਮਹਿੰਗਾ ਨਹੀਂ ਆਪਾਂ ਸਮਾਨ, ਜਦੋਂ ਆਪਾਂ ਬਾਜ਼ਾਰੋਂ ਇੰਨੇ ਨੇ ਮਹਿੰਗੇ ਫੇਸ਼ੀਅਲ ਕਰਵਾਉਣੇ, ਇੰਨੇ ਨੇ ਪੈਸੇ ਲੱਗ ਜਾਂਦੇ, ਦੋ ਹਜ਼ਾਰ ਦਾ ਹੈ ਜੀ, ਪੰਦਰਾਂ ਸੌ ਦਾ ਹੈ ਜੀ, ਸੱਤ ਸੌ ਦਾ ਹੈ ਜੀ, ਤੇ ਪਰ ਜਦੋਂ ਆਪਾਂ ਕਰਵਾ ਕੇ ਤੇ ਦੇਖਦੇ ਹਾਂ, ਉਦੋਂ ਕੁਝ ਵੀ ਨਹੀਂ ਨਿਕਲਦਾ ਉਹਦੇ ਵਿੱਚੋਂ। ਫਿਰ ਐਂ ਕਹੀਦਾ, ਉਹ ਹੋ ਕਾਹਨੂੰ ਕਰਵਾਉਣਾ ਸੀ, ਪੈਸੇ ਹੀ ਬਰਬਾਦ ਕੀਤੇ, ਕੁਝ ਵੀ ਨਹੀਂ ਹੋਇਆ। ਤੇ ਉਹਨਾਂ ਦਾ ਚਲੋ ਦੁਕਾਨਦਾਰੀ ਹੈ ਹਨਾ, ਉਹਨਾਂ ਨੇ ਕਰਨਾ ਹੀ ਆ। ਤੇ ਬਾਕੀ ਆਪਾਂ ਨੂੰ ਸੋਚਣਾ ਚਾਹੀਦਾ ਕਿ ਜੇ ਆਪਾਂ ਘਰੇ ਬਹਿ ਕੇ ਵਧੀਆ ਸੋਹਣੇ ਹੋ ਸਕਦੇ ਆ, ਫਿਰ ਕੀ ਜ਼ਰੂਰਤ ਹੈਗੀ ਪੈਸੇ ਖਰਾਬ ਕਰਨ ਦੀ? ਛੋਟੀਆਂ-ਛੋਟੀਆਂ ਚੀਜ਼ਾਂ ਦੇ ਨਾਲ ਆਪਣੀ ਸਕਿਨ ਆਪਾਂ ਵਧੀਆ ਹੈਲਦੀ ਰੱਖ ਸਕਦੇ ਆ। ਤੇ ਉਮੀਦ ਕਰਦੇ ਆ ਕਿ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ। ਤੇ ਠੀਕ ਹੈ ਜੀ, ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਸ਼ੇਅਰ ਕਰ ਦਿਆ ਕਰੋ, ਦੱਬ ਕੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਪਲੀਜ਼, ਵੱਧ ਤੋਂ ਵੱਧ ਸਪੋਰਟ ਕਰੋ, ਤੁਹਾਡੀ ਸਪੋਰਟ ਦੀ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਆ। ਤੇ ਠੀਕ ਹੈ ਜੀ, ਧੰਨਵਾਦ।